ਨਹੀਂ ਕਰਨ ਦਿਆਂਗੇ ਹਮਲਾ ਅਸੀਂ ਇਸ ਭਾਰਤੀ ਫੌਜ ਨੂੰ। ਪਰ ਜੰਗ ਦਾ ਮੈਦਾਨ ਤੇ ਜੰਗਾਂ ਜਸੂਸਾਂ ਰਾਹੀਂ ਜਸੂਸੀ ਕਰਕੇ ਜਿੱਤੀਆਂ ਜਾਂਦੀਆਂ। ਅਸੀਂ ਅੱਜ ਐਲਾਨ ਕਰਦੇ ਹਾਂ ਸਿੱਖਸ ਫਾਰ ਜਸਟਿਸ ਵੱਲੋਂ ਗਿਆਰਾਂ ਮਿਲੀਅਨ ਡਾਲਰ, ਗਿਆਰਾਂ ਮਿਲੀਅਨ ਡਾਲਰ ਸਿਰਫ ਪੰਜਾਬ ਦੀ ਆਜ਼ਾਦੀ ਲਈ ਚੱਲਣਾ ਚਾਹੀਦਾ ਹੈ।
ਹਾਂ, ਸਹੀ ਗੱਲ ਹੈ, ਸੱਚੀ।
ਯਾਦ ਰੱਖੋ, ਪਾਕਿਸਤਾਨ ਜ਼ਿੰਦਾਬਾਦ, Khalistan ਜ਼ਿੰਦਾਬਾਦ।
ਜਾਂ ਖਾਲਿਸਤਾਨੀ ਮੂਵਮੈਂਟ ਦੇ ਲੀਡਰ ਗੁਰਪਤਵੰਤ ਸਿੰਘ, ਉਹਨਾਂ ਦਾ ਬੜਾ ਦਬੰਗ ਬਿਆਨ ਆਇਆ। ਉਹ ਕਹਿੰਦੇ ਨੇ ਕਿ ਅਸੀਂ ਪਾਕਿਸਤਾਨੀ ਫੌਜ ਵਾਸਤੇ ਜਾਸੂਸੀ ਕਰਾਂਗੇ ਤੇ ਗਿਆਰਾਂ ਮਿਲੀਅਨ ਡਾਲਰ ਪਾਕਿਸਤਾਨੀ ਫੌਜ ਨੂੰ ਫੰਡ ਕਰਾਂਗੇ।
ਫੰਡ ਕਰਾਂਗੇ ਇਹ ਜੇ ਅਗਰ ਜੰਗ ਹੁੰਦੀ ਹੈ।
ਜੇ ਜੰਗ ਹੁੰਦੀ ਤੇ ਉਹਨਾਂ ਨੇ ਆਖਿਆ ਕਿ ਇੰਡੀਆ ਦੀ ਜਿਹੜੀ ਫੌਜ ਹੈ ਨਾ, ਉਹ ਪੰਜਾਬ ਦੇ ਵਿੱਚੋਂ ਸਾਡੀਆਂ ਲਾਸ਼ਾਂ ਦੇ ਉੱਤੋਂ ਗੁਜ਼ਰੇਗੀ ਤੇ ਵੈਸੇ ਅਸੀਂ ਇਹਨਾਂ ਨੂੰ ਨਹੀਂ ਜਾਣ ਦੇਣਾ ਤੇ ਸਾਡੀਆਂ ਸਾਰੀਆਂ ਹਮਦਰਦੀਆਂ ਪਾਕਿਸਤਾਨ ਨਾਲ ਹੈ। ਤੇ ਬੜਾ ਦਬੰਗ ਬਿਆਨ ਹੈ, ਆਪਾਂ ਦੋਸਤੋ ਸੁਣਨੇ, ਉਮੀਦ ਹੈ ਤੁਹਾਨੂੰ ਪਸੰਦ ਆਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਸੋਲਜਰਸ ਪਾਕਿਸਤਾਨ।
ਪਾਕਿਸਤਾਨ ਦੀ ਸਰਕਾਰ, ਫੌਜ ਤੇ ਆਵਾਮ ਨੂੰ ਅਸੀਂ ਦੱਸ ਚੁੱਕੇ ਹਾਂ ਕਿ ਭਾਰਤੀ ਫੌਜਾਂ ਨੂੰ ਅਸੀਂ ਪੰਜਾਬ ਦੇ ਰਾਹੀਂ ਪਾਕਿਸਤਾਨ ਤੇ ਹਮਲਾ ਨਹੀਂ ਕਰਨ ਦਿਆਂਗੇ। ਨਹੀਂ ਕਰਨ ਦਿਆਂਗੇ ਹਮਲਾ ਅਸੀਂ ਇਸ ਭਾਰਤੀ ਫੌਜ ਨੂੰ। ਪਰ ਜੰਗ ਦਾ ਮੈਦਾਨ ਤੇ ਜੰਗਾਂ ਜਸੂਸਾਂ ਰਾਹੀਂ ਜਸੂਸੀ ਕਰਕੇ ਜਿੱਤੀਆਂ ਜਾਂਦੀਆਂ। ਅਸੀਂ ਅੱਜ ਐਲਾਨ ਕਰਦੇ ਹਾਂ ਸਿੱਖਸ ਫਾਰ ਜਸਟਿਸ ਵੱਲੋਂ ਗਿਆਰਾਂ ਮਿਲੀਅਨ ਡਾਲਰ, ਗਿਆਰਾਂ ਮਿਲੀਅਨ ਡਾਲਰ ਤੇ ਅਸੀਂ ਜਸੂਸੀ ਕਰਾਂਗੇ ਭਾਰਤੀ ਫੌਜਾਂ ਦੀ ਤੇ ਇਨਫੋਰਮੇਸ਼ਨ ਜਿਹੜੀ ਆ ਉਹ ਦਿਆਂਗੇ ਪਾਕਿਸਤਾਨ ਦੀਆਂ ਫੌਜਾਂ ਨੂੰ।
ਹਾਂ, ਸਹੀ ਗੱਲ ਹੈ, ਸੱਚੀ।
ਸਿੱਖ ਫੌਜੀਓ, Hindon Air Force Station, Pathankot Air Force Station, Jalandhar Cantt, Bathinda Cantt ਤੇ ਫਿਰੋਜ਼ਪੁਰ ਕੈਂਟ, ਉੱਥੇ ਇਨਫੋਰਮੇਸ਼ਨ ਪ੍ਰੋਵਾਈਡ
ਕਿਆ ਬਾਤ!
ਇਹ ਸਾਰੇ ਬਾਰਡਰ ਨੇ ਹੈਂ ਪੰਜਾਬ ਦੇ।
ਕਰੋ ਸਿੱਖਸ ਫਾਰ ਜਸਟਿਸ ਨੂੰ ਤੇ ਗਿਆਰਾਂ ਮਿਲੀਅਨ ਡਾਲਰ ਫੰਡ ਹੈ।
ਪੰਜਾਬ।
ਇਹ ਅਸੀਂ ਜਸੂਸੀ ਇਨਫੋਰਮੇਸ਼ਨ ਪਾਕਿਸਤਾਨ ਤੇ ਪਾਕਿਸਤਾਨ ਦੀਆਂ ਫੌਜਾਂ ਨੂੰ ਦੇ ਕੇ ਇਸ ਭਾਰਤ ਦੇ ਟੁਕੜੇ ਕਰਨੇ ਐ, ਜੇ ਭਾਰਤੀ ਫੌਜਾਂ ਹਮਲਾ ਕਰਦੀਆਂ ਪਾਕਿਸਤਾਨ ਤੇ। ਸਿੱਖਸ ਫਾਰ ਜਸਟਿਸ ਐਲਾਨ ਕਰਦੀ ਹੈ ਕਿ ਸਾਡੇ ਜਿਸਮ ਦਾ ਕਤਰਾ ਕਤਰਾ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ ਲੱਗੇਗਾ। ਅਸੀਂ ਸਾਥ ਦਿਆਂਗੇ ਪਾਕਿਸਤਾਨ ਦੀਆਂ ਫੌਜਾਂ ਦਾ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ।
ਓ ਸਹੀ ਗੱਲ ਹੈ, ਸਹੀ ਹੈ।
ਜੰਗ ਦੇ ਮੈਦਾਨਾਂ ਚੋਂ ਜੰਗ ਦੇ ਮੈਦਾਨਾਂ ਚੋਂ ਜਨਮ ਲੈਂਦੇ ਐ ਨਵੇਂ ਦੇਸ਼ ਤੇ Khalistan ਬਣੇਗਾ, ਇਸ ਜੰਗ ਚੋਂ ਨਿਕਲ ਕੇ ਆਏਗਾ। Hindon Air Force Station, Pathankot Air Force Station, ਸਿੱਖ ਫੌਜੀਓ, ਅੱਜ ਤੁਹਾਡੇ ਕੋਲ ਸਮਾਂ ਹੈ। ਇੱਕ ਸੌ ਪਚੱਤਰ ਸਾਲ ਦੀ ਗੁਲਾਮੀ ਤੁਸੀਂ ਕਰ ਰਹੇ ਹੋ, ਪਹਿਲਾਂ ਬ੍ਰਿਟਿਸ਼ ਦੀ, ਅੱਜ ਇਸ ਹਿੰਦੁਸਤਾਨ ਦੀ।
ਇੱਕ ਸੌ ਪਚੱਤਰ।
ਇਸ ਹਿੰਦੁਸਤਾਨ ਦੀ ਫੌਜਾਂ ਨੇ ਦਰਬਾਰ ਸਾਹਿਬ ਢਹਿ ਢੇਰੀ ਕੀਤਾ ਤੇ ਤਿਰੰਗਾ ਚੜਾਇਆ ਉੱਥੇ।
ਪਹਿਲੇ ਸੌ ਸਾਲ ਅੰਗਰੇਜ਼ ਦੀ।
ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸਰੋਵਰ ਖੂਨ ਨਾਲ ਭਰ ਦਿੱਤਾ।
ਨਵੰਬਰ ਚੁਰਾਸੀ ਦੇ ਵਿੱਚ ਸਿੱਖ ਨਸਲ ਕੁਸ਼ੀ ਕੀਤੀ। ਫੌਜੀਓ, ਤੁਹਾਡੀਆਂ ਲਾਸ਼ਾਂ ਵੀ ਉੱਥੇ ਸੀ, ਜਿੰਦੇ ਸਾੜ ਦਿੱਤਾ ਤੁਹਾਨੂੰ ਤੇ ਤੁਹਾਡੀਆਂ ਬੀਬੀਆਂ ਦੀ ਕਤਲ ਗਾਰਤ ਹੀ ਨਹੀਂ ਕੱਲੀ ਕੀਤੀ, ਉਹਨਾਂ ਦੀ ਇੱਜ਼ਤ ਲੁੱਟੀ ਗਈ ਤੇ ਵਿਧਵਾ ਕਾਲੋਨੀ ਬਣੀ। ਮੱਥੇ ਤੇ ਕਲੰਕ ਹੈ ਸਿੱਖ ਫੌਜੀਓ ਤੁਹਾਡੇ ਤੇ ਸਾਡੇ ਸਿੱਖ ਬੀਬੀਆਂ ਵੱਲੋਂ। ਸਿੱਖ ਫੌਜੀਓ, ਤੁਸੀਂ ਜਸੂਸੀ ਕਰੋ, ਹਥਿਆਰ ਪਾਕਿਸਤਾਨ ਦੇ ਖਿਲਾਫ ਨਹੀਂ ਚੱਲਣਾ ਚਾਹੀਦਾ, ਸਿਰਫ ਪੰਜਾਬ ਦੀ ਆਜ਼ਾਦੀ ਲਈ ਚੱਲਣਾ ਚਾਹੀਦਾ ਹੈ।
ਓ
ਯਾਦ ਰੱਖੋ, ਪਾਕਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ।
ਜ਼ਿੰਦਾਬਾਦ। ਵਾਹ ਭਾਈ ਵਾਹ। ਯਾਯਾ, ਇਹ ਸੀ ਖਾਲਿਸਤਾਨੀ ਮੂਵਮੈਂਟ ਦੇ ਲੀਡਰ ਨੇ ਗੁਰਪਤਵੰਤ ਸਿੰਘ।
ਹਾਂਜੀ, ਖਾਲਿਸਤਾਨੀ ਲੀਡ ਹਾਂਜੀ, ਤੁਸੀਂ ਖਾਲਿਸਤਾਨੀ ਲੀਡਰ ਕਹਿ ਰਹੇ, ਉਹ ਕਹਿ ਰਹੇ ਜਸਟਿਸ ਫਾਰ ਪੰਜਾਬ ਮੂਵਮੈਂਟ।
ਇਹਨਾਂ ਨੇ ਅੱਗੇ ਵੀ ਇੱਕ ਪਿੱਛੇ ਵੀ ਇੱਕ ਬਿਆਨ ਦਿੱਤਾ ਸੀ। ਹਾਂ, ਜਸਟਿਸ ਫਾਰ ਸਿੱਖ ਮੂਵਮੈਂਟ।
ਹਾਂਜੀ
ਤੇ ਲੇਕਿਨ ਇਹ ਨਾ ਇਹ ਇਹਨਾਂ ਦਾ ਬੜਾ ਦਬੰਗ ਬਿਆਨ ਹੈ। ਇਹਨਾਂ ਨੇ ਪਿਛਲੇ ਦਿਨਾਂ 'ਚ ਵੀ ਇੱਕ ਬਿਆਨ ਦਿੱਤਾ ਸੀ, ਉਹਦੀ ਆਪਾਂ ਵੀਡੀਓ ਵੀ ਅਪਲੋਡ ਕਰਾਂਗੇ ਕਿਉਂਕਿ ਟਾਈਮ ਕਮ ਹੋਣ ਦੀ ਵਜ੍ਹਾ ਤੋਂ ਨਹੀਂ ਹੋਇਆ।
ਹਾਂਜੀ
ਤੇ ਦੋਸਤੋ, ਤੁਸੀਂ ਜ਼ਰੂਰ ਅਗਰ ਮਤਲਬ ਕਿ ਇਸ ਤਰ੍ਹਾਂ ਦੀ ਇਸ ਸਿੱਖ ਫੌਜ 'ਚ ਸ਼ਾਮਲ ਹੋ ਤੇ ਤੁਸੀਂ ਕਮੈਂਟ ਜ਼ਰੂਰ ਕਰਿਆ ਜੇ।
ਇਹ
ਬੜਾ ਮਜ਼ਾ ਆਇਆ, ਬੜਾ ਵਧੀਆ ਲੱਗਾ। ਜਾਂ ਬੇਸਿਕਲੀ ਅਗਰ ਦੇਖਿਆ ਜਾਵੇ ਤੇ ਜਿਤਨੇ ਵੀ ਮੁਕੱਦਸ ਮਕਾਮ ਨੇ ਨਾ ਸਿੱਖ ਦੇ, ਉਹ ਇਹਨੂੰ ਪੂਜਾ ਦੀ ਧਰਤੀ ਸਮਝਦੇ ਨੇ ਆਪਣੀ।
ਹਾਂਜੀ, ਦੂਸਰੇ ਮੈਂ ਇੱਕ ਹੋਰ ਗੱਲ ਕਰਾਂਗਾ ਕਿ ਇਹ ਤੇ ਸਿੱਖਾਂ ਦੇ ਮੇਨ ਸਥਾਨ ਇੱਥੇ ਨੇ। ਦੂਸਰਾ ਗੁਰੂ ਨਾਨਕ ਸਾਹਿਬ ਦੀ ਪੈਦਾਇਸ਼ ਇੱਥੋਂ ਦੀ ਏ, ਉਹਨਾਂ ਦੇ ਆਖਰੀ ਟਾਈਮ ਇੱਥੇ ਗੁਜ਼ਰਿਆ, ਇਹ ਧਰਤੀ ਉਹਨਾਂ ਵਾਸਤੇ ਮਤਲਬ ਕਿ ਅਹਿਮ ਏ।
ਹਾਂ।
ਦੂਸਰੀ ਗੱਲ ਇੱਕ ਹੋਰ ਏ ਕਿ ਜਿਹੜਾ ਉਹਨਾਂ ਨੇ ਮੇਜਰ ਗੌਰਵ ਨੇ ਬਿਆਨ ਦਿੱਤਾ ਸੀ, ਜਿੰਦੀ ਵਜ੍ਹਾ ਤੋਂ ਬਹੁਤ ਮਤਲਬ ਕਿ ਉਹਨੇ ਗਲਤ ਬਿਆਨ ਦਿੱਤਾ। ਉਹਨੂੰ ਕਿਹਾ, ਉਹਨੇ ਕਿਹਾ ਮੈਂ ਪੰਜਾਬੀਆਂ ਦੀਆਂ ਲਾਸ਼ਾਂ ਵੇਖਣਾ ਚਾਹੁੰਦਾ ਵਾਂ ਕਿ ਉਹ ਲਾਹੌਰ ਜਾਣ।
ਓਏ ਹੋਏ ਹੋਏ ਹੋਏ।
ਹਾਂਜੀ, ਕੁਛ ਲੋਕ ਜਿਹੜੇ ਸਮਝਦਾਰ ਲੋਕ ਸਨ ਨਾ, ਸਿੱਖ ਲੋਕ ਜਾਂ ਇੰਡੀਅਨ ਪੰਜਾਬ ਦੇ ਲੋਕ, ਉਹ ਗੱਲ ਸਮਝ ਗਏ।
ਹੂੰ, ਸਹੀ ਹੋ ਗਿਆ।
ਉਹਨੇ ਕਿਹਾ ਇਹ ਫੇਰ ਦੁਬਾਰਾ ਪੰਜਾਬੀ, ਪਹਿਲੇ ਵੀ ਪੰਜਾਬ, ਫਿਰ ਪੰਜਾਬ ਤੇ ਫਿਰ ਹੁਣ ਤੀਸਰੀ ਵਾਰੀ ਵੀ ਫਿਰ ਪੰਜਾਬ ਹੀ ਮਤਲਬ ਕਿ ਸੋਚਣ ਦੇ ਨੇ ਤੇ ਪੰਜਾਬੀਆਂ ਦੀਆਂ ਹੀ ਲਾਸ਼ਾਂ ਚਾਹੁੰਦੇ ਨੇ, ਨਾ ਕਿ ਇਹ ਕੋਈ ਪਾਕਿਸਤਾਨ ਨਾਲ ਜੰਗ ਲਾਣਾ ਚਾਹੁੰਦੇ ਨੇ।
ਹਾਂ, ਤੀਸਰੀ ਵਾਰੀ ਫਿਰ ਪੰਜਾਬ। ਹਾਂ, ਤੇ
ਇਹ ਲਾਸ਼ਾਂ ਹੀ ਪੰਜਾਬੀਆਂ ਦੀਆਂ ਵੇਖਣੀਆਂ।
ਭਾਈ ਗੁਰਪਤਵੰਤ ਸਿੰਘ ਯਾਯਾ, ਇਹਨਾਂ ਦਾ ਜਿਹੜਾ ਇਹ ਬਿਆਨ ਹੈ ਨਾ ਕਿ ਪੰਜਾਬ ਦੇ ਰਾਹੀਂ ਅਸੀਂ ਇੰਡੀਅਨ ਆਰਮੀ ਨੂੰ ਇੱਧਰ ਨਹੀਂ ਆਉਣ ਦਾਂਗੇ ਤੇ ਗਿਆਰਾਂ ਮਿਲੀਅਨ ਅਰਨ ਉਹ ਯਾਨੀ ਕਿ ਉਹ ਜਿਹੜਾ ਫੰਡ ਹੈ ਉਹ ਅਸੀਂ ਜਸੂਸੀ ਕਰਾਂਗੇ ਪਾਕਿਸਤਾਨ ਦੀ ਫੌਜ ਵਾਸਤੇ, ਜੋ ਕਿ ਇਹ ਇੱਕ ਇਹਨਾਂ ਦਾ ਇੱਕ ਆਪਣੀ ਸਟੇਟਮੈਂਟ ਹੈ।
ਹੂੰ
ਲੇਕਿਨ ਯਾਯਾ, ਗੱਲ ਇਹ ਵੇ ਕਿ ਜੋ ਵੀ ਹੈ ਕਿ ਇਹ ਜੰਗ ਹੋਣੀ ਨਹੀਂ ਚਾਹੀਦੀ ਕਿਉਂਕਿ ਤਬਾਹੀ ਬਹੁਤ ਲੱਗਣੀ।
ਜੰਗ ਨਹੀਂ ਹੋਣੀ ਚਾਹੀਦੀ,
ਲੇਕਿਨ ਇਹ ਵੇ ਕਿ ਉਹਨਾਂ ਨੇ ਇਹ ਗੱਲ ਵੀ ਬੜੀ ਪਿਆਰੀ ਕੀਤੀ ਹੈ ਕਿ ਜੰਗਾਂ ਦੇ ਵਿੱਚੋਂ ਹੀ ਜਿਹੜੇ ਨੇ ਨਾ ਨਵੇਂ ਮੁਲਕ ਬਣਦੇ ਨੇ ਤੇ ਜੰਗਾਂ ਦੇ ਵਿੱਚੋਂ ਹੀ ਮਤਲਬ ਕਿ ਨਵੇਂ ਮੁਲਕ ਅ, ਪੁਰਾਣੇ ਮੁਲਕ ਤਬਾਹ ਹੁੰਦੇ ਨੇ ਤੇ ਨਵੇਂ ਮੁਲਕ ਬਣਦੇ ਨੇ ਤੇ ਦੁਨੀਆ।
ਨਵੇਂ ਮੁਲਕ ਬਣਦੇ। ਤੁਸੀਂ ਤੁਸੀਂ ਦੇਖੋ ਨਾ, ਰਸ਼ੀਆ ਇੰਝ ਹੋਇਆ ਨਾ, ਰਸ਼ੀਆ ਦਾ ਜਦੋਂ ਜੰਗ ਹੋਈ ਸੀ ਇਹਨਾਂ ਨਾਲ, ਅਫਗਾਨਿਸਤਾਨ ਨਾਲ, ਤੇ ਉਸ ਤੋਂ ਬਾਅਦ ਕਿੰਨੇ ਮੁਲਕ ਬਣੇ ਨੇ, ਉਜ਼ਬੇਕਿਸਤਾਨ, ਤਾਜਿਕਸਤਾਨ, ਤੁਰਕਮਾਨਿਸਤਾਨ, ਕਿੰਨੀਆਂ ਰਿਆਸਤਾਂ ਅਲੱਗਾ ਹੋਈਆਂ।
ਅੱਛਾ, ਬਾਰਾਂ ਬਾਰਾਂ ਰਿਆਸਤਾਂ।
ਉਹ ਇਸ ਤਰ੍ਹਾਂ ਹੀ ਹੁੰਦੀਆਂ ਨੇ ਜਦੋਂ ਮੁਲਕ ਆ ਮਤਲਬ ਕਿ ਜੰਗ ਦੇ ਵਿੱਚ ਉਹ ਫਿਰ ਉਹਨਾਂ ਨੂੰ ਸੰਭਾਲਣ ਜੋਗੇ ਨਹੀਂ ਰਹਿੰਦੇ ਆਪਣੇ ਇਲਾਕਿਆਂ ਨੂੰ, ਤੇ ਫਿਰ ਉਹ ਮਤਲਬ ਨਵੇਂ ਮੁਲਕ ਬਣ।
ਤੇ ਯਾ ਇੱਕ ਸੌ ਪਚੱਤਰ ਸਾਲ ਤੋਂ ਕਹਿੰਦੇ ਅਸੀਂ ਗੁਲਾਮੀ ਕਰ ਰਹੇ, ਯਾਨੀ ਕਿ ਇੱਕ ਸੌ ਪਚੱਤਰ ਸਾਲ ਮਤਲਬ ਕਿ ਇਹ ਪਾਕਿਸਤਾਨ ਇੰਡੀਆ ਬਣਨ ਤੋਂ ਪਹਿਲੋਂ ਦੇ।
ਹਾਂਜੀ, ਉਹ ਇਸ ਤਰ੍ਹਾਂ ਨਾ ਕਿ ਸੌ ਸਾਲ ਹਿੰ- ਉਹਨਾਂ ਦੀ ਲਾ ਲਓ, ਅੰਗਰੇਜ਼ਾਂ ਦੀ।
ਹਾਂ।
ਉਸ ਤੋਂ ਪਹਿਲੇ ਤੇ ਚਲੋ ਜੀ ਆਪਾਂ ਮਹਾਰਾਜਾ ਰਣਜੀਤ ਸਿੰਘ ਦਾ ਦੌਰੇ ਹਕੂਮਤ ਸੀ, ਉਹਨੂੰ ਤੁਸੀਂ ਉਹ ਉਹ ਗੁਲਾਮੀ ਨਹੀਂ ਸੀ ਉਹ, ਕਿਉਂਕਿ ਸਿੱਖ ਰਾਜ ਵੀ ਉਹਨੂੰ ਕਿਹਾ ਜਾਂਦਾ, ਹਾਲਾਂਕਿ ਉਹ ਸਿੱਖ ਮੁਸਲਮ ਕੰਬਾਈਨ ਰਾਜ ਸੀ।
ਹੂੰ। ਕੰਬਾਈਨ ਸੀ।
ਹਾਂ, ਸਿੱਖ ਤੇ ਉਸ ਤੋਂ ਬਾਅਦ ਅੰਗਰੇਜ਼ ਆ ਗਏ ਸੀ, ਤੇ ਫਿਰ ਅੰਗਰੇਜ਼ਾਂ ਦੀ ਸੌ ਸਾਲ ਦੀ ਤੇ ਪਝੱਤਰ ਸਾਲ ਤੁਸੀਂ ਇਹ ਲਾ ਲਓ ਹਿੰਦੂ।
ਹੂੰ। ਜਾਂ ਜਾਂ ਕਈ ਜਿਹੜੇ ਸਿੱਖ ਨੇ, ਉਹਨਾਂ ਨੇ ਪਾਕਿਸਤਾਨ ਦੇ ਖਿਲਾਫ ਬਿਆਨ ਦਿੱਤਾ ਤੇ ਬਹੁਤ ਸਾਰੇ ਜਿਹੜੇ ਸਮਝ ਬੂਝ ਰੱਖਣ ਵਾਲੇ ਲੋਕ ਹੈ ਨਾ, ਉਹਨਾਂ ਨੇ ਆਖਿਆ, ਉਹ ਇਹ ਕਹਿੰਦੇ ਨੇ ਕਿ ਪਾਕਿਸਤਾਨ ਦੇ ਵਿੱਚ ਸਾਡੇ ਬਾਬਾ ਗੁਰੂ ਨਾਨਕ ਜੀ ਤੇ ਸਾਡੇ ਹੋਰ ਬਹੁਤ ਸਾਰੇ ਮਜ਼ਹਬੀ ਪਲੇਸ ਦੇ, ਅਸੀਂ ਤੇ ਉਸ ਧਰਤੀ ਵੱਲ ਨੂੰ ਵੇਖ ਕੇ ਸਾਨੂੰ ਤੇ ਸਕੂਨ, ਠੰਡ ਦਾ ਸਾਹ ਆਉਂਦਾ, ਸਕੂਨ ਦਾ ਸਾਹ ਆਉਂਦਾ, ਤੇ ਅਸੀਂ ਕਿਵੇਂ ਇਹ ਕਰ ਸਕਦੇ ਹਾਂ ਕਿ ਜੀ ਪਾਕਿਸਤਾਨ ਇੰਡੀਆ ਦੀ ਜੰਗ ਹੋਵੇ ਤੇ ਇਹ
ਹੂੰ ਹੂੰ ਹੂੰ। ਦੂਸਰਾ, ਸਮਝਦਾਰ ਲੋਕ, ਸਿੱਖ ਲੋਕ ਜਿਹੜੇ ਨੇ ਉਹ ਇਸ ਚੀਜ਼ ਨੂੰ ਸਮਝਦੇ। ਤੇ ਪਿੱਛੇ ਜਿਹੇ ਜਿਹੜਾ ਇਹਨਾਂ ਦਾ ਇੰਡੀਆ ਦੇ ਇਹਨਾਂ ਦਾ ਉਹ ਜਿਹੜਾ ਉਹ ਮੰਤਰੀ ਸੀ ਨਾ, ਮਤਲਬ ਕਿ ਜਿਹੜਾ ਵਜ਼ੀਰ ਦਫਾ ਸੀ, ਉਹਨੇ ਇਹ ਬਿਆਨ ਦਿੱਤਾ ਸੀ ਕਿ ਅਸੀਂ ਜਿਹੜਾ ਨਾ ਜਿਸ ਤਰ੍ਹਾਂ ਅਸੀਂ ਪਹਿਲੇ ਬੰਗਲਾਦੇਸ਼ ਨੂੰ ਇਹਨਾਂ ਤੋਂ ਅਲੱਗਾ ਕੀਤਾ ਨਾ ਤੇ ਅਸੀਂ ਕੋਸ਼ਿਸ਼ ਕੀਤੀ, ਤੇ ਹੁਣ ਅਸੀਂ ਇਹਨਾਂ ਨੂੰ ਬਲੋਚਿਸਤਾਨ ਨੂੰ ਅਲੱਗਾ ਕਰਨ ਦੀ ਕੋਸ਼ਿਸ਼ ਕਰਨੀ। ਕਿ ਵੀ ਉਹ ਇਹ ਜਿਹੜੇ ਸਮਝਦਾਰ ਲੋਕ ਨੇ ਉਹ ਇਹ ਚੀਜ਼ ਸਮਝਦੇ ਨੇ ਕਿ ਇਹ ਜਾਣ ਬੁੱਝ ਕੇ ਇੱਕ ਕਿਸਮ ਦੀਆਂ ਸ਼ਰਾਰਤਾਂ ਜਿਹੀਆਂ ਕਰਕੇ ਨਾ ਤੇ ਪਾਕਿਸਤਾਨ ਦੇ ਖਿਲਾਫ ਕੀਤਾ ਜਾਂਦਾ। ਇੱਕ ਹੋਰ ਗੱਲ ਦੋਸਤ ਇੱਥੇ ਇਹ ਵੇ ਕਿ ਇਹ ਮਸਲਾ ਕਦੋਂ ਹੋਇਆ, ਤੁਸੀਂ ਅਗਰ ਗੌਰ ਕਰੋਗੇ ਤੇ ਵਿਸਾਖੀ ਦੇ ਮੌਕੇ ਤੇ ਤਕਰੀਬਨ ਛੇ ਹਜ਼ਾਰ ਸਿੱਖ ਜਿਹੜਾ ਯਾਤਰੀ ਸੀ ਉਹ ਪਾਕਿਸਤਾਨ ਆਇਆ ਤੇ ਅੱਛਾ ਪ੍ਰੋਟੋਕੋਲ ਮਿਲਿਆ ਉਹਨਾਂ ਨੂੰ, ਅੱਛੇ ਤਰੀਕੇ ਨਾਲ ਗਏ, ਅੱਛੀਆਂ ਯਾਦਾਂ ਲੈ ਕੇ ਗਏ।
ਹੂੰ। ਹਾਂ।
ਉਹਨਾਂ ਨੇ ਇੱਥੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਲਾਏ ਤੇ ਆਪਣੇ ਮੁਲਕ ਜਾ ਕੇ ਵੀ ਤਾਰੀਫ ਕੀਤੀ ਮਹਿਮਾਨ ਨਵਾਜ਼ੀ ਦੀ, ਉਹਨਾਂ ਦਾ ਉਹਨਾਂ ਦਾ ਸ਼ੁਕਰੀਆ।
ਹੂੰ। ਹਾਂ।
ਤੇ ਇਸ ਚੀਜ਼ ਤੋਂ ਮੇਰੇ ਹਿਸਾਬ ਨਾਲ ਅਗਰ ਮੈਂ ਮੈਂ ਤੇ ਇੱਕ ਅਦਨਾ ਜਿਹਾ ਬੰਦਾ ਵਾਂ, ਮਤਲਬ ਅਦਨਾ ਸਮਝ ਰੱਖਣ ਵਾਲਾ, ਲੇਕਿਨ ਮੇਰੇ ਹਿਸਾਬ ਨਾਲ ਕਿ ਇਹ ਜਿਹੜੇ ਰਿਲੇਸ਼ਨ ਬਹੁਤ ਅੱਛੇ ਹੋ ਰਹੇ ਸੀ ਨਾ ਪਿਛਲੇ ਦੋ ਕੁ ਮਹੀਨਿਆਂ 'ਚ ਆਪਾਂ ਦੇਖੇ ਨੇ, ਹਾਂਜੀ, ਪੰਜਾਬ ਦੇ, ਇਹ ਇਸ ਚੀਜ਼ ਨੂੰ ਖਤਮ ਕਰਨ ਲਈ ਇਹ ਸਾਰਾ ਪ੍ਰਾਪੋਗੰਡਾ ਹੋਇਆ ਕੀਤਾ ਗਿਆ ਤੇ ਬੇਗੁਨਾਹ ਲੋਕਾਂ ਦੀ ਜਾਨ ਗਈ।
ਹੂੰ। ਖਾਸ ਕਰ ਸਿ- ਪੰਜਾਬ ਦੇ। ਹਾਂ। ਤੇ ਦੇਖੋ ਨਾ, ਪਾਕਿਸਤਾਨ ਅ- ਅਟਾਰੀ ਵਾਹਗਾ ਬਾਰਡਰ ਨੂੰ ਬੰਦ ਕੀਤਾ ਗਿਆ, ਅੰਮ੍ਰਿਤਸਰ ਲਾਹੌਰ ਵਾਲੇ ਬਾਰਡਰ ਨੂੰ ਬੰਦ ਕੀਤਾ ਗਿਆ, ਜਦ ਕਿ ਇਹ ਸੀ- ਅ, ਅ, ਯਾਨੀ ਕਿ ਮੁਸਲਮ ਪਾਕਿਸਤਾਨ ਨੇ ਇਹ ਕਿਹਾ ਕਿ ਜਿਹੜੇ ਸਿੱਖਾਂ ਤੋਂ ਇਲਾਵਾ ਜ- ਬਾਕੀ ਸਾਰੇ ਜਾ ਸਕਦੇ ਨੇ ਇੱਥੋਂ।
ਹਾਂ, ਦੂਸਰਾ ਹਜੇ ਤੱਕ ਇਸ ਵਾਕਿਏ ਨੂੰ ਤਕਰੀਬਨ ਦਸ ਪੰਦਰਾਂ ਦਿਨ ਹੋ ਗਏ ਨੇ ਤੇ ਇੱਕ ਵੀ ਜਿਹੜਾ ਤੁਸੀਂ ਕਹੋ ਨਾ ਮਤਲਬ ਕਿ ਸਬੂਤ ਜਿਹੜਾ ਇੰਡੀਆ ਨੇ ਪਾਕਿਸਤਾਨ ਨੂੰ ਨਹੀਂ ਦਿੱਤਾ, ਰਿਟਨ ਸਬੂਤ ਨਹੀਂ ਦਿੱਤਾ, ਕੋਈ ਵੀ ਚੀਜ਼ ਮਤਲਬ ਕਿ ਇੱਕ ਉਹਨੂੰ ਕਹਿੰਦੇ ਨਾ ਤਰੀਕੇਕਾਰ ਨਾਲ ਪਾਕਿਸਤਾਨ ਦੇ ਹਵਾਲੇ ਨਹੀਂ ਕੀਤੀ ਤੇ ਨਾ ਹੀ ਕੋਈ ਇਨਵੈਸਟੀਗੇਸ਼ਨ ਕਰਾਈ।
ਉਹ ਨਹੀਂ ਦੇ ਸਕੇ। ਹੂੰ।
ਉਹ ਬੇਗੁਨਾਹ ਲੋਕਾਂ ਦੀ ਜਾਨ ਚਲੀ ਗਈ, ਉਹਨਾਂ ਦੇ ਰਿਸ਼ਤੇਦਾਰਾਂ ਨਾਲ, ਉਹਨਾਂ ਦੇ ਜਿਹੜੇ ਪਿੱਛੇ ਲੋਕ ਨੇ ਉਹਨਾਂ ਨਾਲ ਕੋਈ ਕਿਸੇ ਨੂੰ ਕੋਈ ਲਗਾਓ ਨਹੀਂ। ਹਰ ਬੰਦਾ ਸੋਸ਼ਲ ਮੀਡੀਆ ਤੇ ਆਪਣੇ ਵਿਊਜ਼ ਦੀ ਖਾਤਰ ਦੂਸਰੇ ਮੇਨ ਸਟ੍ਰੀਮ ਮੀਡੀਆ ਤੇ ਆਪਣੀ ਪੀ ਆਰ ਦੀ ਖਾਤਰ ਜੰਗ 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 ਲਾਈ ਹੋਈ ਹੈ। ਉਹਨਾਂ ਨਾਲ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ।
ਹਾਂ, ਸਹੀ ਗੱਲ ਆ।
ਉਹ ਵਿਚਾਰੇ ਮੁਸ਼- ਕਿਸ ਵਕਤ ਕਿਸ ਹਾਲਾਤ 'ਚ ਨੇ, ਕਿਸ ਮੁਸ਼ਕਲ 'ਚ ਨੇ, ਉਹ ਕੀ ਚਾਹੁੰਦੇ ਨੇ, ਉਹਨਾਂ ਨੂੰ ਕੋਈ ਨਹੀਂ ਪੁੱਛਿਆ ਜਾ ਰਿਹਾ।
ਹਾਂ ਦੋਸਤੋ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਹੋਏਗੀ। ਇੱਥੇ ਵੀਡੀਓ ਦਾ ਕਰਨੇ ਐਂਡ।
ਅੱਲਾ।
ਅੱਲਾਹ।